ਕੋਡੀ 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 ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਮੇਰੇ ਵੀਰੋ ਫਤੇ ਜੰਦ ਵਾਲੇ ਦਾ ਬਲਰਾਜ ਬਾਜੀ ਦੇ ਪੁੱਤਰ ਦਾ ਕਹਿੰਦੇ ਹਾਰਨੇ ਮੋਟਰਸਾਈਕਲ ਦੇ ਕੇ ਅੱਜ ਰਾਜੂ ਰਾਮ ਵਾਲੀਆ ਰਿੰਗੂ ਪ੍ਰਧਾਨ ਹੋਰੀ ਸੁੱਖਾ ਰਾਮ ਵਾਲਾ ਇੱਥੇ ਤੇ ਨਾਲ ਕੁੰਮਨਦਰਾਜ ਹਰਵੰਤ ਸਿੰਘ ਜੀ ਕੈਨੇਡਾ ਤੇ ਨਾਲ ਕਹਿੰਦੇ ਸਾਡੇ ਮਾਸਰ ਜੀ ਰਾਮ ਲਵਾ ਇਹਨਾਂ ਵੱਲੋਂ ਮੇਰੇ ਵੀਰੇ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਔਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਨਾਲ ਸਾਡੇ ਲਾਡੀ ਸ਼ੇਰੋ ਵਾਲਜੀ ਸਾਬਕਾ ਐਮਐਲਏ ਸ਼ਾਹਕੋਟ ਨਯੂਦਾ ਐਮਐਲਏ ਸ਼ਾਹਕੋਟ ਲਾਡੀ ਸ਼ੇਰੋ ਵਾਲੀਆ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਉਧਰ ਚਾਬੀਆਂ ਦਿੱਤੀਆਂ ਜਾ ਰਹੀਆਂ ਬੋਲੇ ਸੋਨਿਆ ਉਧਰ ਬਾਕੇ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਨਾਲ ਸਾਡੇ ਹਰੀ ਸਰਪੰਚ ਰਾਮ ਵਾਲਾ ਰਾਜੂ ਰਾਮ ਵਾਲਾ ਇਟਲੀ ਔਰ ਰਾਮ ਲਵਾਇਆ ਜੀ ਨਾਲ ਸੁਖਵੰਤ ਸਿੰਘ ਜੀ ਕੈਨੇਡਾ ਨਾਲ ਐਮ ਐਲ ਏ ਲਾਡੀ ਸ਼ਰਵਾਲੀਆ ਨਾਲ ਬਲਰਾਜ ਬਾਜੀ ਜੰਡ ਵਾਲਾ ਔਰ ਹੋਰ ਵੀ ਜਿੰਨੇ ਸਾਡੇ ਗਰਮੀਤ ਦਿਓਰ ਹੋਰੀ ਸਾਰੇ ਹੀ ਵੀਰਾਂ ਦਾ ਧੰਨਵਾਦ ਹੈ ਔਰ ਗਰਾਊਂਡ ਦਾ ਚੱਕਰ ਜਰੂਰ ਲਾਉਣਾ ਇੱਕ ਫਤਿਹ ਜਿੱਥੇ ਜਿੱਥੇ ਦੀ ਮੋਟਰਸਾਈਕਲ ਲੱਗੇ ਤਾੜੀਆਂ ਜਰੂਰ ਮਾਰਨੀਆ ਇਹ ਸਾਡੇ ਇਟਲੀ ਵਾਲੇ ਭਰਾਵਾਂ ਬਲੀਓ ਵੱਡਾ ਮਾਣ ਸ਼ਰਮਾਨ ਰਿੰਕੂ ਪ੍ਰਧਾਨ ਇਟਲੀ ਨਾਲ ਸਾਡੇ ਸਖਾਰਾ ਰਾਮੂ ਵਾਲਾ ਇਟਲੀ ਨਾਲ 라ਜੂ ਰਾਮੂ ਵਾਲਾ ਹਰਬੰਸ ਸਿੰਘ ਜੀ ਕੈਨੇਡਾ ਨਾਲ ਹਣੀ ਸਰਪੰਚ ਹੋਰੀ ਨਾਲ ਜਿੰਨੇ ਵੀ ਇਹ ਨਾਲੇ ਭਰਾਵਾਂ ਦੇ ਵੱਡੇ ਸਹਿਯੋਗ ਨੇ ਨਾਲ ਜਸਵੀਰ ਸਿੰਘ ਜੀ ਟਖਰੇ ਯੂਐਸਏ ਤੋਂ ਲਾਈਵ ਜੁੜੇ ਹੋਏ ਡਾਲ ਫਤਰਾਮ ਸਿੰਘ ਜੀ ਲੰਬਰਦਾਰ ਸਾਹਿਬ ਸਾਰੇ ਹੀ ਵੀਰਾਂ ਦਾ ਧੰਨਵਾਦ ਹੈ ਹੈਲੋ ਹੈਲੋ ਬੜਾ ਬੜਾ ਧੰਨਵਾਦ ਕਰਦੇ ਆ ਸਾਡੇ ਸਖਬਹਾਂ ਸਿੰਘ ਜੀ ਕੈਨੇਡਾ ਜੀ ਬਹੁਤ ਵੱਡਾ ਉਹਨਾਂ ਨੇ ਮਾਣ ਵੀ ਕੀਤਾ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ ਰਾਮ ਲਵਾਇਆ ਜੀ ਸੋ ਆਸਟ੍ਰੇਲੀਆ ਦੇ ਸਾਥ ਜੀ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਆ ਹਾਂਜੀ ਸੋਖੀ ਜੀ ਮਾਣ ਜਿਹੜਾ ਇਹ ਸਨਮਾਨ ਕੀਤਾ ਧੰਨਵਾਦ ਹੋਲਡ ਪੈਨ ਜਿਹੜਾ ਕਲੀਅਰ ਹੋ ਗਿਆ ਜੀ ਇਹਦਾ ਸਤਿ ਸ੍ਰੀ ਅਕਾਲ ਸਨਮਾਨ ਹਾਰਲਡ ਡੇਰਵਿਡ ਸੰਤ ਨਾਲ ਤਾਰੀਖ ਰਾਮੂ ਵਾਲੀਆ ਵੀਰ ਸਾਡੇ ਇਟਲੀ ਵਾਲਾ ਪ੍ਰਸਿੱਧ ਐਸੀ ਤਰ੍ਹਾਂ ਕਬੱਡੀ ਦੀਆਂ ਕੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਵਾਦ ਜੀ